ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਫੈਮਿਲੀ ਵਲੌਗ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਭੈਣਾਂ ਦੀ ਡਿਮਾਂਡ ਦੇ ਉੱਪਰ ਆਪਾਂ ਮੂੰਹ ਦੇ ਉੱਪਰ ਅਣਚਾਹੇ ਜਿਹੜੇ ਵਾਲ ਆ ਜਾਂਦੇ ਆ ਜਾਂ ਆਪਣੇ ਹੱਥਾਂ ਦੇ ਉੱਪਰ ਇੱਥੇ ਬਰੀਕ ਬਰੀਕ ਵਾਲ ਹੁੰਦੇ ਆ ਹਨਾ, ਜਾਂ ਫੇਸ ਤੇ ਹੁੰਦੇ ਆ ਜਾਂ ਅਪਰ ਲਿਪਸ ਆਪਣੇ ਇਹਨਾਂ ਤੇ ਹੁੰਦੇ ਆ ਹਨਾ, ਇਹਨਾਂ ਨੂੰ ਖਤਮ ਕਰਨ ਦਾ ਬਹੁਤ ਹੀ ਸੌਖਾ ਤਰੀਕਾ ਆਜੋ ਦੱਸੀਏ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਅੱਧੀ ਕੁ ਕੱਪੀ ਦੁੱਧ ਦੀ ਲਈ ਆ, ਦੁੱਧ ਦੀ ਟੋਪੀਏ ਦੇ ਵਿੱਚ ਆਪਾਂ ਪਾ ਲਈ। ਇੱਥੇ ਆਪਾਂ ਗੈਸ ਜਗਾ ਲੈਣਾ, ਠੀਕ ਹੈ ਜੀ। ਟੋਪੀਏ ਦੇ ਵਿੱਚ ਪਾ ਕੇ ਅੱਧੀ ਕੁ ਕੱਪੀ ਦੁੱਧ ਦੀ ਪਾਈ ਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਐਡ ਕਰਨੀ ਆ, ਸਭ ਤੋਂ ਪਹਿਲਾਂ ਜਿਹੜੀ ਐਡ ਕਰਨੀ ਆ ਇਹਦੇ ਵਿੱਚ ਆਪਾਂ ਹਲਦੀ ਕਰਨੀ ਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਹਲਦੀ ਪਾਵਾਂਗੇ। ਬਣੇ ਰਹੋ ਵੀਡੀਓ ਦੇ ਵਿੱਚ, ਬਹੁਤ ਹੀ ਸੌਖਾ ਤੇ ਈਜੀ ਜਿਹਾ ਤਰੀਕਾ, ਦੇਖੀ ਜਾਇਓ ਤੁਸੀਂ, ਬਹੁਤ ਅਜਮਾ ਕੇ ਦੇਖਿਓ ਭੈਣੋ, ਤੁਸੀਂ ਵਾਰ-ਵਾਰ ਅਜਮਾਓਗੇ, ਠੀਕ ਹੈ ਜੀ। ਘਰ ਦੇ ਵਿੱਚ ਦੇਸੀ ਤਰੀਕਾ ਦੇਖੋ ਜੀ, ਆਪਾਂ ਇੰਨੀ ਕੁ ਹਲਦੀ ਪਾਉਣੀ ਹੈ ਇਹਦੇ ਵਿੱਚ, ਠੀਕ ਹੈ ਜੀ। ਹਲਦੀ ਨੂੰ ਚੰਗੀ ਤਰ੍ਹਾਂ ਮੈਲਟ ਹੋਣ ਦੇਣਾ, ਉਹਦੇ ਵਿੱਚ ਸਮਾਨ ਚੰਗੀ ਤਰ੍ਹਾਂ ਹੋ ਜਾਵੇ, ਠੀਕ ਹੈ। ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਪਾਵਾਂਗੇ ਇਹਦੇ ਵਿੱਚ ਚੀਨੀ, ਠੀਕ ਹੈ। ਹਲਦੀ ਆਪਾਂ ਪਾ ਦਿੱਤੀ, ਓਨੀ ਕੁ ਆਪਾਂ ਚੀਨੀ ਪਾਉਣੀ ਆ ਜਿੰਨੀ ਕੁ ਆਪਾਂ ਹਲਦੀ ਪਾਈ ਆ। ਬਸ ਅੱਧਾ ਕੁ ਚਮਚ ਹੀ ਇਹਦਾ ਪਾਇਆ, ਇੱਕ ਚਮਚ ਆਪਾਂ ਚੀਨੀ ਪਾ ਦੇਣੀ ਆ, ਠੀਕ ਹੈ। ਥੋੜ੍ਹੀ ਜਿਹੀ ਚੀਨੀ ਹੋਰ ਪਾ ਦੇਣੀ ਹੈ ਕਿਉਂਕਿ ਚੀਨੀ ਦੇ ਨਾਲ ਇਹ ਜਿਹੜੀ ਉਹ ਥੋੜ੍ਹਾ ਜਿਹਾ ਚਿਪਚਿਪਾ ਬਣੂਗਾ ਨਾ, ਜਿਵੇਂ ਜਿਵੇਂ ਆਪਾਂ ਮਟੀਰੀਅਲ ਪਾਵਾਂਗੇ ਤੇ ਉਹ ਓਕੇ ਹੋ ਜਾਊਗਾ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਚੰਗੀ ਤਰ੍ਹਾਂ, ਇਹਦਾ ਜਿਹੜਾ ਹੈਗਾ ਮੈਲਟ ਹੋ ਜਾਵੇ ਚੀਨੀ ਔਰ ਹਲਦੀ ਇਹਦੇ ਵਿੱਚ ਪੱਕ ਜਾਵੇ, ਠੀਕ ਹੈ ਜੀ। ਇਹਨੂੰ ਉਬਾਲੀ ਦਵਾ ਲੈਣੀ ਆ, ਪੱਕਣ ਦੇਣਾ, ਮੈਲਟ ਹੋ ਜਾਣ ਦਿਓ ਚੰਗੀ ਤਰ੍ਹਾਂ ਕਿ ਇਹਦੇ ਨਾਲ ਚਮਚੇ ਦੀ ਹੈਲਪ ਦੇ ਨਾਲ ਹਿਲਾ ਦਿਓ ਸਮਾਰ ਕੇ, ਠੀਕ। ਇਸ ਤਰ੍ਹਾਂ ਜਦੋਂ ਚੀਨੀ ਆਪਣੀ ਚੰਗੀ ਤਰ੍ਹਾਂ ਵਿੱਚ ਮੈਲਟ ਹੋ ਗਈ, ਅੱਗੇ ਮੈਂ ਤੁਹਾਨੂੰ ਦੱਸਦੀ ਹਾਂ। ਅਸੀਂ ਇਹਨੂੰ ਬਾਨੀ ਜਾਣ ਦਈਏ। ਹਾਂਜੀ, ਹੁਣ ਆਪਾਂ ਇਹਨੂੰ ਗੈਸ ਬੰਦ ਕਰ ਦਿੱਤਾ, ਨੀਚੇ ਉਤਾਰ ਲਿਆ, ਠੀਕ ਹੈ। ਜਿਹੜਾ ਆਪਾਂ ਦੁੱਧ ਦੇ ਵਿੱਚ ਕੀ ਪਾਇਆ ਸੀ, ਚੀਨੀ ਔਰ ਹਲਦੀ, ਹੈ ਨਾ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਐਡ ਕਰਾਂਗੇ, ਜੇ ਤੁਸੀਂ ਬੇਸਨ ਪਾਓਗੇ ਤਾਂ ਹੈ ਨਾ ਉਹ ਬੈਸਟ ਰਹੂਗਾ। ਜੇ ਤੁਸੀਂ ਆਟਾ ਪਾਉਣਾ ਚਾਹੁੰਦੇ ਆ, ਆਟਾ ਪਾ ਸਕਦੇ ਆ, ਪਰ ਆਪਾਂ ਇੱਥੇ ਬੇਸਨ ਹੀ ਪਾਵਾਂਗੇ, ਠੀਕ ਹੈ ਜੀ। ਆਪਣੇ ਕੋਲੇ ਬੇਸਨ ਆ, 2 ਚਮਚ ਆਪਾਂ ਬੇਸਨ ਦੇ ਪਾ ਕੇ ਇਹਨੂੰ ਚੰਗੀ ਤਰ੍ਹਾਂ ਘੋਲ ਵਾਂਗੂ ਘੋਲ ਤਿਆਰ ਕਰਾਂਗੇ ਔਰ ਇਹਦੇ ਵਿੱਚ ਪਾਵਾਂਗੇ, ਜੇ ਤੁਸੀਂ ਇਹਦਾ ਨਾਰੀਅਲ ਦਾ ਤੇਲ ਹੈ ਨਾ, ਖੋਪੇ ਦਾ ਤੇਲ ਪਾ ਲਓਗੇ ਉਹ ਵੀ ਬੈਸਟ ਆ। ਜੇ ਤੁਸੀਂ ਉਹ ਨਹੀਂ ਗਾ ਤਾਂ ਸਰ੍ਹੋਂ ਦਾ ਤੇਲ, ਠੀਕ ਹੈ, ਇੱਕ ਚਮਚ ਸਰ੍ਹੋਂ ਦੇ ਤੇਲ ਦਾ ਪਾ ਲਿਓ। ਔਰ ਹੁਣ ਚੀਜ਼ਾਂ ਦੁਬਾਰਾ ਤੋਂ ਫੇਰ ਸੁਣ ਲਓ, 1 ਕੱਪ ਦੁੱਧ, ਚੀਨੀ ਔਰ ਹਲਦੀ ਤੇ ਉਸ ਤੋਂ ਬਾਅਦ ਬੇਸਨ, ਬੇਸਨ ਦੇ ਵਿੱਚ ਸਰ੍ਹੋਂ ਦਾ ਤੇਲ, ਠੀਕ ਹੈ। ਹੁਣ ਇਹਨੂੰ ਆਪਾਂ ਹਿਲਾਵਾਂਗੇ, ਘੋਲ ਵਾਂਗੂ ਘੋਲ ਰੈਡੀ ਕਰ ਲਵਾਂਗੇ, ਇਸ ਤਰ੍ਹਾਂ ਗਾੜਾ ਗਾੜਾ ਘੋਲ ਬਣਾ ਕੇ ਰੈਡੀ ਕਰ ਲੈਣਾ, ਠੀਕ ਹੈ ਜੀ।
ਹਾਂਜੀ, ਇਹਨੂੰ ਇਸ ਤਰ੍ਹਾਂ ਰੈਡੀ ਕਰ ਲੈਣਾ ਘੋਲ ਚੰਗੀ ਤਰ੍ਹਾਂ, ਠੀਕ ਹੈ। ਆਪਣਾ ਅਜਮਾਇਆ ਹੋਇਆ ਤਰੀਕਾ ਜੀ, ਬਹੁਤ ਵਧੀਆ ਤਰੀਕਾ। ਤੁਹਾਡੇ ਵਾਲ ਵੀ ਉਤਰ ਜਾਣਗੇ ਜਿਹੜੇ ਬਰੀਕ ਵਾਲ ਫੇਸ ਦੇ ਉੱਪਰ ਹੁੰਦੇ ਆ, ਜਿਵੇਂ ਆਪਣੇ ਬਾਹਾਂ ਦੇ ਉੱਪਰ ਵੀ ਹੁੰਦੇ ਆ, ਹੱਥਾਂ ਦੇ ਉੱਪਰ ਵੀ ਹੁੰਦੇ ਆ। ਮੈਂ ਤੁਹਾਨੂੰ ਲਗਾ ਕੇ ਦਿਖਾਉਂਗੀ ਤੇ ਔਰ ਤੁਹਾਡੇ ਸਕਿਨ ਦੇ ਉੱਪਰ ਚਮਕ ਵੀ ਆਊਗੀ, ਠੀਕ ਹੈ। ਬਸ ਇਹ ਜਿਹੜੀਆਂ ਗੰਢਾਂ ਜਿਹੀਆਂ ਬਣ ਗਈਆਂ, ਇਹਨਾਂ ਨੂੰ ਚੰਗੀ ਤਰ੍ਹਾਂ ਉਹ ਕਰ ਲੈਣਾ। ਇਸ ਤਰ੍ਹਾਂ। ਬਾਅਦ ਵਿੱਚ ਆਪਾਂ ਇਹ ਜਿਹੜੀ ਕੱਚ ਦੀ ਕੌਲੀ ਆ, ਇਹਦੇ ਵਿੱਚ ਕੱਢਾਂਗੇ ਇਹਨਾਂ ਨੂੰ। ਹਾਂਜੀ, ਤੁਸੀਂ ਆਪਣੇ ਫੇਸ ਦੇ ਹਿਸਾਬ ਨਾਲ ਹੈ ਨਾ, ਇਹ ਵਾਲਾ ਬਾਜੂ ਤੇ ਲਗਾਉਣਾ, ਫੇਸ ਤੇ ਤੇ ਹੱਥਾਂ ਤੇ, ਉਸ ਹਿਸਾਬ ਨਾਲ ਆਪਣਾ ਜਿਹੜਾ ਤਿਆਰ ਕਰ ਲਿਓ ਵੱਧ ਘੱਟ ਹੈ ਨਾ। ਆਪਾਂ ਨੂੰ ਇੰਨਾ ਕੁ ਬਹੁਤ ਆ। ਹੁਣ ਆਪਾਂ ਇਹ 'ਚ ਮੇਨ ਚੀਜ਼ ਆ ਜਿਹੜੀ ਆ, ਕੋਈ ਵੀ ਗੰਢ ਨਹੀਂ ਰਹਿਣ ਦੇਣੀ, ਇਹਨੂੰ ਮੈਲਟ ਕਰਨਾ ਸਮਾਰ ਕੇ ਨਾ ਇਸ ਤਰ੍ਹਾਂ। ਇਹ ਹੋ ਗਿਆ। ਹੁਣ ਆਪਣੇ ਕੋਲ ਆ ਕੱਚ ਦੀ ਕੌਲੀ, ਆਪਾਂ ਇਹਦੇ ਵਿੱਚ ਕੱਢਦੇ ਆ ਇਹਨਾਂ ਨੂੰ। ਆ ਲਓ ਜੀ, ਦੇਖੋ ਜੀ, ਇੱਕ ਪੈਕ ਵਾਂਗੂ ਪੈਕ ਬਣ ਕੇ ਇਹ ਰੈਡੀ ਹੋ ਗਿਆ, ਠੀਕ ਹੈ ਜੀ। ਇਹ ਹੁਣ ਆਪਣਾ ਬਣ ਕੇ ਬਿਲਕੁਲ ਰੈਡੀ ਹੋ ਗਿਆ, ਠੀਕ ਹੈ ਜੀ। ਇਸ ਨੂੰ ਲਗਾ ਕੇ ਉਤਾਰਨ ਦਾ ਵੀ ਇੱਕ ਤਰੀਕਾ ਗਾ। ਹੁਣ ਮੈਂ ਤੁਹਾਨੂੰ ਆਪਣੀ ਬਾਜੂ ਤੇ, ਇੱਥੇ ਥੋੜ੍ਹਾ ਜਿਹਾ ਰਸੋਈ ਦੇ ਵਿੱਚ ਹਨੇਰਾ ਆ ਰਿਹਾ, ਮੈਂ ਚਾਨਣੀ ਕਰਕੇ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ। ਆਪਾਂ ਇਹਨੂੰ ਕੀ ਕਰਨਾ, ਆਪਾਂ ਜਿਹੜਾ ਇਹ ਪੈਕ ਵਾਂਗੂ ਪੈਕ ਰੈਡੀ ਕੀਤਾ ਭੈਣੋ, ਇਹਨੂੰ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਹੀ ਲਗਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਆਪਣੀ ਫੇਸ ਤੇ ਵੀ ਤੁਸੀਂ ਇਸੇ ਤਰ੍ਹਾਂ ਲਗਾ ਲਿਓ, ਮੈਂ ਆਪਣੇ ਹੱਥ ਤੇ ਲਗਾ ਕੇ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ। ਆਪਣੇ ਫੇਸ ਤੋਂ ਬਿਲਕੁਲ ਵਾਲ ਉਤਰ ਜਾਣਗੇ, ਤੁਸੀਂ ਅਜਮਾ ਕੇ ਦੇਖਿਓ। ਆ ਦੇਖੋ, ਬਾਂਹ ਤੇ ਬਰੀਕ ਬਰੀਕ ਵਾਲ ਦਿਖ ਰਹੇ ਹੋਣਗੇ ਤੁਹਾਨੂੰ, ਦੇਖਿਓ, ਠੀਕ ਹੈ। ਇਹ ਉੱਤਰਦੇ ਤੁਹਾਡੇ ਸਾਹਮਣੇ ਹੋਊਗਾ। ਫਿਰ ਆਪਾਂ ਉਤਾਰਨ ਦਾ ਵੀ ਇੱਕ ਤਰੀਕਾ ਇਹਦਾ, ਠੀਕ ਹੈ। ਇਹਨੂੰ ਇਸ ਤਰ੍ਹਾਂ ਲਗਾ ਲੈਣਾ, ਇਸ ਤਰ੍ਹਾਂ। ਆਪਾਂ ਚੂੜੀ ਉਤਾਰ ਦਿੰਨੇ ਆ ਇਸ ਤਰ੍ਹਾਂ, ਠੀਕ ਹੈ ਜੀ। ਔਰ ਇਹਦੇ ਵਿੱਚ ਰੰਗ ਦੇ ਵਿੱਚ ਵੀ ਸਫਾਈ ਆਉਂਦੀ ਆ, ਆਪਣਾ ਰੰਗ ਵੀ ਸਾਫ਼ ਹੁੰਦਾ ਇਹਦੇ ਨਾਲ। ਆ ਦੇਖੋ ਜੀ, ਇਸ ਤਰ੍ਹਾਂ ਲਾ ਲੈਣਾ ਇਹਨੂੰ, ਠੀਕ ਹੈ। ਉਸ ਤੋਂ ਬਾਅਦ ਜਦੋਂ ਇਹ ਸੁੱਕ ਜਾਊਗਾ, ਉਦੋਂ ਉਤਾਰਨ ਦਾ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ। ਇਹਨੂੰ ਆਪਾਂ ਸੁੱਕਣ ਦੇਣਾ, 5 ਕੁ ਮਿੰਟ ਲੱਗਦੇ ਆ ਵੀਰੇ ਸੁੱਕਣ ਨੂੰ, ਠੀਕ ਹੈ। ਇਸ ਤਰ੍ਹਾਂ ਲਾ ਲਿਆ, ਆ ਦੇਖੋ, ਚੰਗੀ ਤਰ੍ਹਾਂ ਦੇਖ ਲਓ ਤੁਸੀਂ ਮੇਰੇ ਹੱਥ ਦੇ ਉੱਪਰ। ਇਸੇ ਤਰ੍ਹਾਂ ਹੀ ਤੁਸੀਂ ਆਪਣੇ ਫੇਸ ਦੇ ਉੱਪਰ ਲਗਾ ਲੈਣਾ, ਠੀਕ ਹੈ। ਸਾਰੀ ਬਾਂਹ ਦੇ ਉੱਪਰ ਆਪਾਂ ਲਗਾ ਲਿਆ। ਹੁਣ ਆਪਾਂ ਇਹਨੂੰ ਸੁੱਕਣ ਦਿੰਦੇ ਹਾਂ। ਜਦੋਂ ਇਹ ਸੁੱਕ ਗਿਆ, ਫਿਰ ਮੈਂ ਤੁਹਾਨੂੰ ਇਹ ਉਤਾਰਨ ਦਾ ਇੱਕ ਤਰੀਕਾ ਹੈਗਾ ਜਿਹਦੇ ਨਾਲ ਆਪਣੇ ਵਾਲ ਲੱਥਣੇ ਆ। ਜਿਵੇਂ ਆਪਾਂ ਬਲੀਚ ਕਰਦੇ ਹੁੰਦੇ ਆ ਨਾ, ਵੀਟ, ਬਾਅਦ 'ਚ ਆਪਾਂ ਵੀਟ ਵੀ ਲਾਉਂਦੇ ਹਾਂ ਬਲੀਚ ਦੇ ਨਾਲ ਤਾਂ ਬਰਾਊਨ ਜਿਹੜੇ ਹੋ ਜਾਂਦੇ ਹੁੰਦੇ ਆਪਣੇ ਵਾਲ, ਹੈ ਨਾ। ਜਿਹੜੀ ਆਪਾਂ ਵੀਟ ਲਾਉਂਦੇ ਹੁੰਦੇ ਉਹਦੇ ਨਾਲ ਨਹੀਂ ਬੱਤੀ ਜਿਹੀ ਬਣ ਕੇ ਵਾਲਾਂ ਦੀ ਉਤਰਦੀ ਹੁੰਦੀ, ਉਸ ਤਰ੍ਹਾਂ ਉਤਰੂਗਾ, ਦੇਖੀ ਜਾਇਓ। ਠੀਕ ਹੈ ਜੀ, ਆਪਾਂ ਇਸ ਤਰ੍ਹਾਂ ਇਹਨੂੰ ਲਗਾ ਲਿਆ। ਹੁਣ ਮੈਂ ਤੁਹਾਨੂੰ ਅੱਗੇ ਦਿਖਾਉਂਦੀ ਹਾਂ ਫਿਰ। ਹਾਂਜੀ, ਆਹ ਦੇਖੋ ਜੀ, ਹੁਣ ਆਪਣੇ ਨਾ ਇਹ ਬਿਲਕੁਲ ਸੁੱਕ ਗਿਆ। ਦੇਖਿਓ, ਹੱਥ ਲਾਏ ਤੋਂ ਐਂ ਬਿਲਕੁਲ ਪਤਾ ਲੱਗਦਾ ਹੈ ਨਾ, ਸੁੱਕ ਗਿਆ ਨਾ। ਜਦੋਂ ਇਹ ਸੁੱਕ ਗਿਆ ਤੁਹਾਡੇ, ਹੈ ਨਾ, ਆਹ ਦੇਖੋ, ਮੇਰੇ ਉਂਗਲ ਦੇ ਨਾਲ ਨਹੀਂ ਲੱਗ ਰਿਹਾ, ਹੈ ਨਾ, ਸੁੱਕ ਗਿਆ। ਹੁਣ ਆਪਾਂ ਕੀ ਕਰਨਾ, ਸੁੱਕਾ ਆਟਾ ਲੈ ਲੈਣਾ, ਠੀਕ ਹੈ। ਇੱਦਾਂ ਹੱਥ ਰੱਖੋਗੇ ਇਹਨੂੰ, ਇਹਦੇ ਉੱਪਰ ਇਸ ਤਰ੍ਹਾਂ ਛਾਣੇ ਵਾਂਗੂ ਛਾਣਾ ਦੇਣਾ ਪਹਿਲਾਂ, ਠੀਕ ਹੈ ਜੀ। ਇਸ ਤਰ੍ਹਾਂ, ਇਸ ਤਰ੍ਹਾਂ ਹੋ ਗਿਆ। ਹੁਣ ਆਪਾਂ ਨੇ ਆਹ ਉਂਗਲਾਂ ਦੇ ਨਾਲ ਇਸ ਤਰ੍ਹਾਂ ਦੇਖੋ ਬੱਤੀਆਂ ਬਣ ਰਹੀਆਂ। ਇਸ ਤਰ੍ਹਾਂ ਇਹਨੂੰ ਬੱਤੀ ਦੀ ਟੈਪ ਦੇ ਵਿੱਚ ਹੀ ਲਾਉਣਾ, ਜਿਹੜੀ ਆਪਣੇ ਜਿਵੇਂ ਵੀਟ ਦੇ ਨਾਲ ਵਾਲ ਉਤਰਦੇ ਹੁੰਦੇ ਆ ਨਾ, ਇਸ ਤਰ੍ਹਾਂ ਉਤਰਨਗੇ ਭੈਣੋ। ਕੋਈ ਝੂਠ ਨਹੀਂ, 100% ਅਜਮਾਇਆ ਹੋਇਆ ਤਰੀਕਾ। ਪੂਰੀ ਖਿੱਚ ਪੈ ਰਹੀ ਹੈ ਆਪਣੇ ਵਾਲਾਂ ਨੂੰ। ਵਾਲਾਂ 'ਤੇ ਖਿੱਚ ਕਿਉਂ ਪੈ ਰਹੀ ਹੈ? ਜਿਵੇਂ ਆਪਣੇ ਥਰੈਡ ਦਾ ਧਾਗਾ ਲਾਉਂਦੇ ਹੁੰਦੇ ਨਾ, ਥਰੈਡ ਲਾਉਂਦੇ ਹੁੰਦੇ ਆਪਾਂ, ਉਸ ਤਰ੍ਹਾਂ ਪੈ ਰਹੀ ਹੈ, ਕਿਉਂਕਿ ਜਿਹੜੀ ਆਪਣੇ ਉਹ ਆ ਗਈ ਖੰਡ ਪਾਈ ਇਹਦੇ ਵਿੱਚ, ਹੈ ਨਾ, ਉਹਦੇ ਨਾਲ ਉਹ ਹੋ ਰਿਹਾ, ਉਹ ਚਿਪਕ ਜੇ ਗਈ ਨਾ, ਉਹਦੇ ਨਾਲ ਖਿੱਚ ਪੈ ਰਹੀ ਹੈ ਪੂਰੀ ਵਾਲਾਂ 'ਤੇ। ਇਸ ਤਰ੍ਹਾਂ ਹੀ ਤੁਸੀਂ ਆਪਣੇ ਫੇਸ 'ਤੇ, ਨਾਲੇ ਫੇਸ 'ਤੇ ਗਲੋ ਆਊਗੀ, ਨਾਲੇ ਕੋਈ ਜ਼ਿਆਦਾ ਖਰਚਾ ਨਹੀਂ, ਨਾਲੇ ਘਰੇ ਹੀ ਤੁਸੀਂ ਉਹ ਦੇਖੋ ਬੱਤੀਆਂ ਬਣ ਕੇ ਉਤਰੇ ਆ ਨਾ ਵਾਲ, ਤੁਹਾਡੇ ਸਾਹਮਣੇ ਆ ਔਰ ਤੁਹਾਨੂੰ ਦਿਖ ਰਿਹਾ ਹੈ ਨਾ, ਕੋਈ ਵਾਲ ਤਾਂ ਨਹੀਂ ਦਿਸ ਰਿਹਾ ਮੇਰੀ ਬਾਂਹ ਦੇ ਉੱਪਰ, ਮੈਂ ਤੁਹਾਨੂੰ ਦਿਖਾਇਆ ਪਹਿਲਾਂ ਵੀ। ਇਸ ਤਰ੍ਹਾਂ, ਇਸ ਤਰ੍ਹਾਂ ਹੀ ਉਤਾਰਨੇ ਆ ਇਹ। ਹਾਂਜੀ, ਇਸ ਤਰ੍ਹਾਂ ਆ ਦੇਖੋ, ਨਾਲੇ ਤਾਂ ਜਿਹੜੀ ਮੈਲ ਆ ਵਿੱਚ ਵਾਲ ਆ, ਠੀਕ ਹੈ, ਉਹ ਉਤਰ ਗਏ। ਇਸ ਤਰ੍ਹਾਂ ਹੱਥ ਤੇ ਤਾਂ ਮੇਰੇ ਕੋਈ ਵਾਲ ਇੱਥੇ ਥੇੜੀ ਤੇ ਤਾਂ ਨਹੀਂ ਸੀਗੇ, ਇਕੱਲੇ ਉਂਗਲਾਂ ਦੇ ਉੱਪਰ ਉੱਪਰ ਆ, ਪਰ ਉਹਦੇ ਹੱਥ ਤੇ ਤੁਹਾਨੂੰ ਸਫਾਈ ਦਿਸਦੀ ਹੋਊਗੀ। ਇਸ ਤਰ੍ਹਾਂ ਨਾ ਸਾਰਾ ਹੀ ਇਸ ਤਰ੍ਹਾਂ ਹੀ ਉਤਾਰਨਾ, ਠੀਕ ਹੈ ਜੀ। ਅੱਗੇ ਆਪਣੀਆਂ ਵੱਡੀਆਂ ਨਾਨੀਆਂ ਦਾਦੀਆਂ, ਹੈ ਨਾ, ਉਦੋਂ ਕਿਹੜੇ ਫੇਸ਼ੀਅਲ ਹੁੰਦੇ ਸੀ ਭੈਣੋ, ਅਤੇ ਕਿਹੜੇ ਸਲੂਨ ਹੁੰਦੇ ਸੀ ਜਾਂ ਕਿਹੜੇ ਪਾਰਲਰ ਹੁੰਦੇ ਸੀ। ਉਹ ਆਪਣੇ ਜਿਹੜੇ ਵੱਡੇ ਵਡੇਰੇ ਸੀਗੇ, ਉਹ ਇਸੇ ਤਰ੍ਹਾਂ ਹੀ ਆਪਣੇ ਘਰੇ ਦੇਸੀ ਤਰੀਕੇ ਅਪਣਾ ਕੇ ਉਹ ਕਰਦੇ ਹੁੰਦੇ ਸੀ, ਹੈ ਨਾ। ਇਹ ਸਾਨੂੰ ਵੀ ਇਹ ਤਰੀਕਾ ਸਾਡੇ ਵੱਡਿਆਂ ਤੋਂ ਪਤਾ ਲੱਗਿਆ, ਇਸੇ ਤਰ੍ਹਾਂ ਤੁਸੀਂ ਕਰ ਸਕਦੇ ਹੋ। ਆਹ ਦੇਖੋ, ਜਦੋਂ ਤੁਸੀਂ ਉਤਾਰਦੇ ਆ ਨਾ, ਇਹਦੇ ਨਾਲ, ਆਟੇ ਦੇ ਨਾਲ ਇਸ ਤਰ੍ਹਾਂ ਖਿੱਚ ਪੈਂਦੀ ਆ ਪੂਰੀ, ਜਿਵੇਂ ਆਪਾਂ ਥਰੈਡ ਲਾਉਂਦੇ ਹੁੰਦੇ ਆ ਨਾ ਵਾਲਾਂ ਤੇ, ਤੇ ਉਸ ਤਰ੍ਹਾਂ ਇਸ ਤਰ੍ਹਾਂ ਖਿੱਚ ਪੈ ਕੇ ਉਸ ਤਰ੍ਹਾਂ ਉਤਰ ਰਿਹਾ ਇਹ, ਕਿਉਂਕਿ ਇਹਦੇ ਵਿੱਚ ਚੀਨੀ ਪਾਈ ਹੋਈ ਆ ਆਪਣੀ। ਚੀਨੀ ਨੇ ਹੀ ਮੇਨ ਉਹ ਕਰਨਾ, ਬਾਕੀ ਬੇਸਣ ਆ, ਬੇਸਣ ਆ ਵਧੀਆ, ਹਲਦੀ ਸਭ ਤੋਂ ਚੰਗੀ ਆ, ਹਨਾ। ਇਸ ਤਰ੍ਹਾਂ ਹੀ ਤੁਸੀਂ ਆਪਣੇ ਫੇਸ ਤੋਂ ਵੀ ਇਸੇ ਤਰ੍ਹਾਂ ਹੀ ਉਤਾਰਨਾ। ਮੇਰੇ ਫੇਸ ਤੇ ਵਾਲ ਨਹੀਂ ਗੇ ਜੀ, ਮੈਂ ਤਾਂ ਹੀ ਨਹੀਂ ਦੱਸਿਆ, ਮੈਂ ਬਾਂਹ ਤੇ ਲਗਾ ਕੇ ਦਿਖਾਇਆ ਤੁਹਾਨੂੰ। ਦੇਖੋ ਹੁਣ ਤੁਸੀਂ ਦੇਖ ਸਕਦੇ ਹੋ, ਨੇੜੇ ਕਰ ਦਿਓ ਕੈਮਰਾ ਬਿਲਕੁਲ ਬਾਂਹ ਦੇ, ਦੇਖੋ ਜੀ। ਠੀਕ ਹੈ ਜੀ, ਇਸ ਤਰ੍ਹਾਂ ਉਤਾਰ ਲਿਓ ਤੁਸੀਂ। ਚਲੋ, ਅੱਜ ਆਪਾਂ ਤੁਹਾਨੂੰ ਦੱਸਿਆ ਵਾਲ ਉਤਾਰਨ ਦਾ। ਅਣਚਾਹੇ ਵਾਲ ਆ ਜਾਂਦੇ ਆ ਫੇਸ ਦੇ ਉੱਪਰ ਜਾਂ ਬਾਹਾਂ ਦੇ ਉੱਪਰ ਜਿਹੜੇ, ਉਹ ਉਤਾਰੇ ਜਾਂਦੇ ਆ, ਹਨਾ। ਇਸ ਤਰ੍ਹਾਂ ਤੁਸੀਂ ਘਰੇ ਹੀ ਦੇਸੀ ਤਰੀਕੇ ਦੇ ਨਾਲ ਉਤਾਰ ਸਕਦੇ ਹੋ। ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਕੱਲ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।